ਪਹਿਲੇ ਨੰਬਰ ਤੇ ਆ ਝੋਟੀ ਆ ਗਈ, ਰੋਡੇ ਪਿੰਡ ਵਾਲਿਆਂ ਦੀ ਆ ਗਈ ਪਹਿਲੇ ਨੰਬਰ ਤੇ। ਲੈ ਗਏ ਬਾਈ ਮੇਲਾ ਜਿੱਤ ਕੇ, ਨੰਬਰ ਲੈ ਗਏ ਚੋਬਰ ਚੱਕ ਕੇ। ਝੋਟੀ ਨਾ ਸੱਜਣੋਂ ਲੈ ਗਈ ਦੂਜਾ ਨੰਬਰ ਜਿੱਤ ਕੇ। ਅੱਗੇ ਵੀ ਦਿਖਾ ਦੂੰਗਾ ਮੈਂ। ਲੈ ਵੀ ਸੱਜਣੋ, ਐ ਲਾਲੀਆਂ ਲੈਣ ਚ ਜੱਜਾਂ ਨੇ ਮੱਝਾਂ ਖੜਾ ਕੇ ਨਾ ਹੁਣ ਮੁਕਾਬਲਾ ਜਿਹੜਾ ਥੋੜਾ ਜਿਹਾ ਟਫ ਹੋ ਰਿਹਾ। ਟਫ ਕਿਵੇਂ ਹੋ ਰਿਹਾ ਵੀ ਕੰਮ ਆ ਨਾ ਜਿਹੜਾ ਐਨ ਫਸ ਗਏ ਕੁੰਡੀਆਂ ਦੇ ਸਿੰਗ ਨਾ ਹੁਣ ਤਾਂ ਥਣ ਥਨੌਰ ਤੋਂ ਲਾ ਕੇ, ਥੱਲੇ ਤੋਂ ਲਾ ਕੇ, ਅੱਖ ਉੱਖ ਵੀ ਐਨ ਚੈੱਕ ਕਰਕੇ ਦੇਖ ਰਹੇ ਨੇ ਪੂਰੀ ਬਰੀਕੀ ਨਾਲ। ਐ ਸਮਝ ਲਓ ਵੀ ਜਿਹੜੀਆਂ ਮੈਸਾਂ ਨਾ ਝੋਟੀਆਂ ਅੱਜ ਨੰਬਰਾਂ ਤੇ ਆਉਣਗੀਆਂ, ਐ ਸਮਝ ਲਓ ਉਹ ਸੂਈ ਦੇ ਨਾ ਨੱਕੇ ਚੋਂ ਲੰਘ ਕੇ ਨੰਬਰਾਂ ਤੇ ਆਉਣਗੀਆਂ ਬਾਈ। ਨੀਲੀ ਰਾਵੀ dry ਚ ਆ ਝੋਟੀ ਨੇ ਝੰਡੀ ਪੱਟੀ ਆ। ਲੈ ਇੱਕ ਵਾਰ ਨਾ ਨੇੜੇ ਤੋਂ ਦਿਖਾ ਦਿਓ ਬਾਈ, ਇਹਦਾ ਪਿੱਠ ਪੁੜਾ ਦਿਖਾ ਦੇ, ਚਮਕ ਦਮਕ ਦਿਖਾ ਦੇ ਬਾਡੀ ਦੀ। ਤੇ ਆਜੋ ਬਾਈ ਜੀ ਨਾਲ ਵੀ ਮਿਲਿਆਵਾਂਗੇ ਸੱਜਣੋ ਜਿਨ੍ਹਾਂ ਦੀ ਝੋਟੀ ਆ ਇਹ। ਆਜੋ ਬਾਈ। ਹੋਰ ਬਾਈ ਜੀ ਠੀਕ ਹੋ?
ਹਾਂ, ਬਹੁਤ ਬਹੁਤ।
ਕਿਹੜਾ ਪਿੰਡ ਆ ਬਾਈ ਦਾ?
ਰੋਡੇ ਪਿੰਡ ਹੈ ਜੀ।
ਰੋਡੇ ਪਿੰਡ। ਸੋਡਾ ਪਿੰਡ ਦਾ ਮੇਰਾ ਖਿਆਲ ਆ ਉਹੀ ਮਸ਼ਹੂਰ ਆ ਹਨਾ ਨੀਲੀ ਰਾਵੀ ਚ।
ਹਾਂਜੀ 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 ਨੀਲੀ ਰਾਵੀ ਦੇ ਆਉਣ ਜੀ ਪਹਿਲਾਂ ਪਸ਼ੂ ਸੀਗੇ, ਉਹ ਬਰੀਡ ਤੁਰੀ ਆਉਂਦੀ ਹੈ।
ਆ ਕਿਹੜੀ ਲਾਈਨ ਚੱਲੀ ਜਾਂਦੀ ਆ ਆਪਣੇ ਕੋਲੇ?
ਇਹ ਸਾਡੇ ਮਧੀਰ ਸਿੰਘ ਵਾਲੀ ਬਾਦਸ਼ਾਹ ਸਾਹਣ ਸੀ, ਤਕਰੀਬਨ ਸਾਹਣ ਸਾਡੇ ਸਾਰੇ ਚੰਗੇ ਸੀਗੇ ਬਈ, ਤੇ ਉਹੀ ਬਰੀਡ ਪੁਰਾਣੀਆਂ ਸਾਡੇ ਕੋਲੇ।
ਹਾਂ ਜੀ, ਠੀਕ ਆ ਜੀ। ਇਧਰ ਇਧਰਲੇ ਬੰਨੇ ਬਣਾ ਲਾ ਬਾਈ, ਧੁੱਪ ਜੀ ਚ ਆ ਜਾ, ਸਾਫ਼ ਜੀ ਆਊਗੀ।
ਪੁਰਾਣੇ, ਹਾਂ
ਹਾਂ, ਇਧਰਲੇ ਬੰਨੇ ਬਣਾ ਲਾ। ਅੱਛਾ ਜੀ।
ਹਾਂ, ਪੁਰਾਣੇ ਝੋਟੇ ਸਾਡੇ ਕੋਲੇ ਸਾਰੇ ਵੀ ਨਾਮੀ ਝੋਟੇ ਸੀਗੇ।
ਅੱਛਾ, ਨਾਮੀ ਝੋਟੇ ਆਪਣੇ ਚੱਲੀ ਜਾਂਦੇ ਨੇ ਪੁਰਾਣੇ।
ਹਾਂਜੀ, ਤੇ ਉਹ ਹਾਂਜੀ ਉਹ ਇਹ ਆਹ ਕੈਪਟਨ ਬੋਲ ਹੈ ਜੀ।
ਇਹ ਕਿਹੜੇ ਦੀ ਧੀ ਆ ਗਈ? ਅੱਛਾ, ਕੈਪਟਨ ਦੀ।
ਹਾਂਜੀ ਤੇ
ਲੈ ਸੱਜਣੋ, ਬੁੱਲ ਵੀ ਨੇੜੇ ਹੀ ਬੈਠਾ, ਜਿਹੜੀ ਦੀ ਧੀ ਫਸਟ ਆਈ ਆ ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ ਹੀ।
ਹਾਂਜੀ,
ਫਿਰ ਮਨ ਨੂੰ ਕਿੰਨੀ ਕੁ ਖੁਸ਼ੀ ਆ ਬਾਈ?
ਬਹੁਤ ਜੀ ਵਿਆਹ ਹੀ ਨਹੀਂ ਨਾਲੇ ਬਹੁਤ ਖੁਸ਼ੀ ਹੋਈ ਪਈ ਹੈ ਜੀ।
ਅੱਛਾ, ਹੋ ਜਾਣਾ ਹਨਾ, ਜਿਵੇਂ ਮੰਨ ਲਓ ਵੀ ਨਾ ਮੁੰਡੇ ਦੇ ਵਿਆਹ ਨਾਲ ਆਪਾਂ ਕਹਿ ਦਈਏ ਜ਼ਿਆਦਾ ਖੁਸ਼ੀ ਹੋ ਜਾਂਦੀ ਆ।
ਮੈਂ ਹਾਂਜੀ, ਬਹੁਤ ਖੁਸ਼ੀ ਹੈ ਜੀ। ਹਾਂ ਹਾਂਜੀ, ਬਹੁਤ ਹਾਂਜੀ
ਜਾਨਵਰ ਜਦੋਂ ਆਪਾਂ ਰਿੰਗ ਦੇ ਵਿੱਚੋਂ ਜਾਨਵਰ ਆਪਣਾ ਪਹਿਲੇ, ਦੂਜੇ, ਚਾਹੇ ਆਪਾਂ ਛੇਵੇਂ ਸੱਤਵੇਂ ਨੰਬਰ ਤੇ ਵੀ ਲਾ ਲਈਏ, ਜਿਹੜਾ ਜਾਨਵਰ ਨੰਬਰ ਤੇ ਆਉਂਦਾ ਜੇਤੂ ਜੇਤੂ ਹੁੰਦਾ ਜੀ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਈ ਕਿੰਨੇ ਕ ਮੇਲੇ ਜਿੱਤ ਚੁੱਕੀ ਐ ਤੂੰ ਪਹਿਲਾਂ ਝੋਟੀ ਇਹ?
ਮੇਲੇ ਦੀ ਇਹ ਕਾਫਰੇਲੀ ਜਦੋਂ ਪਾਈ ਸੀ ਉਦੋਂ ਫਸਟ ਆਈ ਸੀ।
ਅੱਛਾ ਜੀ, ਲੈ ਬਚਪਨ ਤੋਂ ਲਾ ਕੇ ਮੇਲੇ ਜਿੱਤਦੀ ਆਉਂਦੀ ਆ।
ਹਾਂਜੀ, ਫਸਟ ਆਈ। ਤੇ ਫਿਰ ਇਹਦਾ ਥਾਣਾ ਦੇਖੋ ਜੀ ਤੁਸੀਂ, ਸਹੀ ਨੀਲੀ ਵਾਲਾ ਥਾਣ ਬਹੁਤ ਚੰਗਾ ਮੋਟਾ ਥਾਣ ਲੱਗਿਆ ਵੀ ਜਿਹੜੀਆਂ ਚੀਜ਼ਾਂ ਨੀਲੀ 'ਚ ਹੁੰਦੀਆਂ ਉਹ ਸਾਰੇ ਪੱਖਾਂ ਤੋਂ ਪੂਰੇ ਆ।
ਠੀਕ ਆ ਜੀ। ਲੈ ਮੇਨ ਮੇਨ ਜਿਹੜਾ ਦੋ ਚਾਰ ਗੱਲਾਂ ਆਪਣੇ ਸੱਜਣਾ ਨੂੰ ਦੱਸ ਦੇ ਵੀ ਨੀਲੀ ਚ ਕਿਹੜੀਆਂ ਕਿਹੜੀਆਂ ਮੇਨ ਰਹਿੰਦੀਆਂ ਨੇ ਰਿੰਗ ਦੇ ਵਿੱਚ ਜਾ ਕੇ।
ਹਾਂਜੀ, ਨੀ ਨੀਲੀ ਜੇ ਆਉਣਾ ਜੀ, ਪੰਜ ਅੱਖਰ ਤਾਂ ਪੂਰੇ ਚਾਹੀਦੇ ਆ: ਲੱਤਾਂ, ਪੂਛ, ਮੱਥਾ, ਬੁੱਲ, ਹੱਥ ਤੇ ਵੀ ਹੁੰਦਾ ਹੈ।
ਅੱਛਾ ਜੀ, ਠੀਕ ਆ ਗੱਲ। ਅੱਛਾ, ਮੇਰਾ ਖਿਆਲ ਆ ਸ਼ੂਹ ਤੇ ਵੀ ਹੁੰਦਾ ਥੋੜਾ ਜਿਹਾ ਨਿਸ਼ਾਨ, ਸ਼ੂਹ ਤੇ ਹਾਲੇ ਵੇ ਤੇ ਵੀ ਮਾੜਾ ਮੋਟਾ ਆ ਜਾਂਦਾ, ਧੁੰਨੀ ਤੇ ਆ ਜਾਂਦਾ।
ਹਾਂਜੀ ਹਾਂਜੀ, ਧੁੰਨੀ ਤੇ ਵੀ ਹੁੰਦਾ ਜੀ, ਤੇ ਅੱਖ ਬਿੱਲੀ ਬਈ, ਯਾਨੀ ਇੰਨੇ ਅੱਖਰ ਪੂਰੇ ਚਾਹੀਦੇ ਆ।
ਹਾਂਜੀ, ਅੱਛਾ ਜੀ,
ਥਾਣ ਆ ਜਿਹੜਾ ਨੀਲੀ ਨੂੰ ਮੋਟਾ ਜਿਵੇਂ ਲੱਗਦਾ ਉਹ ਥਾਣ ਚਾਹੀਦਾ ਜੀ।
ਅੱਛਾ ਜੀ, ਠੀਕ ਆ ਜੀ। ਤੇ ਕੱਦ ਕਾਠ ਵੀ ਮੇਰਾ ਖਿਆਲ ਆ ਮੋਹਰਾ ਨਾਲ ਸੱਜਣੋਂ ਥੋੜਾ ਜਿਹਾ ਨਿੱਕਾ ਕੱਦ ਹੁੰਦਾ ਤੇ ਉੱਤੇ ਤੋਂ ਚੜਾਈ ਚੜੂਈ ਚੰਗੀ ਹੁੰਦੀ ਆ।
ਹਾਂ ਹਾਂਜੀ ਹਾਂਜੀ ਹਾਂਜੀ, ਨਿੱਕਾ ਕਰਦਾ। ਹਾਂਜੀ ਹਾਂ, ਪਿੱਠ ਬੜਾ ਚੰਗਾ ਹੁੰਦਾ ਜੀ।
ਤੇ ਜਿਹੜਾ ਬਾਹੂ ਹੁੰਦਾ ਨਾ ਲੱਤਾਂ ਦੇ ਵਿਚਾਲੇ ਮਾਸ ਜਾਂ ਆਪਣੇ ਪੰਜਾਬੀ ਚ ਕਹਿ ਦਿੰਦੇ ਉਹ ਵੀ ਥੋੜਾ ਜਿਹਾ ਕੰਬਲ ਉਹਦਾ ਭਾਰੀ ਹੁੰਦਾ ਹਨਾ।
ਹਾਂਜੀ, ਕੰਬਲਾ ਭਾਰਾ ਹੁੰਦਾ ਜੀ, ਭਾਰਾ ਭਾਰਾ ਹੁੰਦਾ ਜੀ ਕੰਬਲ ਜੀ।
ਕਿਉਂਕਿ ਇਹ ਗੱਲਾਂ ਮੈਂ ਤਾਂ ਦੱਸਦਾ, ਆਪਣੇ ਚ ਨਾ ਨਵੇਂ ਸੱਜਣ ਬਹੁਤ ਜ਼ਿਆਦਾ ਪਹੁੰਚੇ ਹੋਏ ਨੇ ਮੇਲੇ ਤੇ, ਤੇ ਨਵੇਂ ਸੱਜਣ ਦੇਖਦੇ ਵੀ ਬਹੁਤ ਨੇ, ਫਿਰ ਉਹਨਾਂ ਨੂੰ ਨਾ ਪਤਾ ਜਿਹਾ ਲੱਗ ਜੂਗਾ ਵੀ ਆਪਾਂ ਜੇ ਕੋਈ ਨੀਲੀ ਦਾ ਜਾਨਵਰ ਮੇਲੇ ਪਾਉਣਾ ਵੀ ਆਪਾਂ ਨੂੰ ਉਹਦੇ ਚ ਕਿਹੜੀਆਂ ਕਿਹੜੀਆਂ ਖਾਸੀਅਤਾਂ ਚਾਹੀਦੀਆਂ ਨੇ ਬਾਈ ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ,
ਲੈ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇਂਗਾ ਬਾਈ?
ਆ ਵਿਖਾ ਦਿੰਦੇ ਜੀ।
ਲਓ ਸੱਜਣੋ, ਜਦੋਂ ਤੁਰੂਗੀ ਨਾ ਉਦੋਂ ਦੇਖ ਲਿਓ ਕਿਵੇਂ ਭਲਵਾਨਾਂ ਵਾਂਗੂ ਝੋਟੀ ਨੇ ਤੁਰਨਾ।
ਤੇ ਬਾਕੀ ਸੇਵਾ ਸੂ ਵਾਲੀ ਦਾ ਬਾਈ ਨੇ ਜਮੇ ਕੰਡੀ ਕੱਢੇ ਪਏ ਨੇ, ਵਧੀਆ ਮਾਸ ਚਾੜਿਆ ਹੋਇਆ ਝੋਟੀ ਦੇ ਉੱਤੋਂ। ਚੜਾਈ ਚੜੂਈ ਦੀ ਗੱਲ ਕਰ ਲੈਣਾ, ਆਪਣੇ ਘਰੇਲੂ ਮੱਝਾਂ ਤਾਂ ਦੋ ਬਣ ਜਾਣੇ ਦੀਆਂ ਦੋ ਜੇ ਆਪਾਂ ਵਜਨ ਜੋਖਣ ਲੱਗ ਜਾਈਏ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਭਲਵਾਨ ਘਰ ਖਾ ਕੇ ਤਿਆਰ ਹੁੰਦਾ, ਉਹ ਸਿਸਟਮ ਸੱਜਣੋ ਇਹਨਾਂ ਦਾ ਹੁੰਦਾ, ਇਹ ਵੀ ਘਰ ਖਾ ਕੇ ਤਿਆਰ ਹੁੰਦੀਆਂ ਨੇ। ਥੱਲਿਓਂ ਥਣ ਥੁਣ ਵੀ ਦਿਖਾ ਦੀ ਬਾਈ, ਚੰਗਾ ਲੱਗਿਆ। ਤੇ ਬਾਕੀ ਨਾ ਹਲੇ ਡਰਾਈ ਚ ਆ, ਜੇ ਤਾਜ਼ੀ ਹੁੰਦੀ ਫਿਰ ਬਾਹਲੀ ਗੱਲਬਾਤ ਹੋਰ ਹੀ ਹੋਣੀ ਸੀ ਇਹਦੀ। ਬਾ ਘੁਮਾ ਲਓ ਬਾਈ, ਮੋੜ ਦੋ। ਹਾਂ, ਇੱਥੇ ਹੀ ਖੜਾ ਲਾ ਮੋੜ ਕੇ। ਆ ਜਾ, ਲਿਆ ਲਿਆ ਇੱਧਰ ਹੀ ਲਿਆ, ਬਾਈ ਨਾਲ ਹੋਰ ਵੀ ਕਰਦੇ ਆ ਗੱਲਬਾਤ। ਤੇ ਨਾ ਜਿਹੜਾ ਇਹਦਾ ਫਾਦਰ ਆ ਉਹ ਵੀ ਬਾਈ ਕੋਲੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਉਧਰ ਹੀ ਬੈਠਾ। ਉਹਦਾ ਨਾਮ ਆ ਕੈਪਟਨ।
ਹਾਂਜੀ,
ਉਹਦੀ ਕਿੰਨੀ ਕੁ ਉਮਰ ਹੋ ਗਈ ਬਾਈ?
ਉਹ ਜੀ ਚੈਂਪੀਅਨ ਬਣਿਆ ਸਤਾਰਾਂ ਦੇ ਵਿੱਚ।
ਅੱਛਾ, ਸਤਾਰਾਂ ਚ। ਫਿਰ ਬੱਚੇ ਮਤਲਬ ਦੁੱਧ ਤੇ ਵੀ ਚੱਲ ਪਏ ਹੋਣਗੇ।
ਹਾਂਜੀ, ਦੁੱਧ ਦੇ ਜੀ ਉਹ ਪਹਿਲਾਂ ਝੋਟੀ ਖੜੀ ਆ, ਦੋ ਦੰਦ ਦੀ ਚੋਣੀ ਸੀ।
ਇਹਦਾ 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 ਕੀ ਸੀਨ ਰਿਹਾ?
ਹਾਂਜੀ, ਇਹਨੇ ਅਠਾਰਾਂ ਕਿਲੋ ਦਿੱਤਾ ਜੀ ਅਗਲੇ।
ਇਹਨੇ ਕਿੰਨਾ ਕੁ ਕੱਢਿਆ ਦੁੱਧ? ਅਠਾਰਾਂ ਕਿਲੋ ਕੱਢਿਆ।
ਹਾਂਜੀ ਹਾਂਜੀ, ਦੂਜੇ ਸੂਏ ਹੁਣ ਤੀਜੇ ਸੂਏ ਗੱਭਣਾ ਜੀ।
ਜੀ। ਅੱਛਾ, ਰਿਕਾਰਡ ਤਾਂ ਨਹੀਂ ਕਰਾਇਆ ਆਪਾਂ ਨੇ ਕਿਤੇ?
ਹਾਂਜੀ, ਰਿਕਾਰਡ ਨਹੀਂ ਕਰਾਇਆ ਜੀ ਯਾਰ ਕਿ ਉਹ ਪਹਿਲਾਂ ਝੋਟੀ ਦੇ ਦੋ ਦੰਦ ਦਾ ਇੱਥੇ ਚਵਾਈ ਕਰਾਉਣੀ ਸੀਗੀ ਤੇ ਦੋ ਦਿਨ ਪਹਿਲਾਂ ਚੌਗੀ ਹੋ ਗਈ ਜੀ।
ਰਿਕਾਰਡ ਤਾਂ ਨਹੀਂ ਕਰਾਇਆ ਦੁੱਧ ਕਿਤੇ? ਹਾਂਜੀ, ਅੱਛਾ ਜੀ।
ਸਾਢੇ ਪੰਦਰਾਂ ਕਿਲੋ ਘਰੇ ਦੁੱਧ ਸੀ ਯਾਰ ਕਿ ਇੱਥੇ ਜਾਨੀ ਮੇਲ ਸੀ।
ਅੱਛਾ, ਕੈਪਟਨ ਦੀ ਧੀ ਜੇ ਆਪਾਂ ਗੱਲ ਕਰੀ ਵੀ ਪੰਦਰਾਂ ਸਾਢੇ ਪੰਦਰਾਂ ਕਿਲੋ ਤੇ ਚੱਲੀ ਜਾਂਦੀ ਆ।
ਆ ਹਾਂਜੀ, ਹੈਗੀ ਹੈ ਜੀ, ਆਵੇਂ ਮੂਹਰੇ ਖੜੀ ਉੱਥੇ ਵਿਖਾਉਣੀ ਉਹ ਵੀ ਤੁਹਾਨੂੰ।
ਅੱਛਾ, ਖੜੀ ਆ ਨਾ, ਉਹ ਵੀ ਮੈਂ ਦਿਖਾਊਂਗਾ, ਇਹਦੀ ਭੈਣ ਵੀ ਦਿਖਾਊਂਗਾ।
ਹਾਂ ਹਾਂਜੀ, ਤੇ ਚੌਗੀ ਹੋ ਗਈ ਜੀ।
ਤੇ ਬਾਕੀ ਨਾ ਝੋਟਿਆਂ ਨੇ ਜਿਹੜੇ ਸਾਰੇ ਸੱਜਣ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ ਹੁੰਨਾ ਸੱਜਣੋ ਵੀ ਜਿਹੜਾ ਦੇ ਨਾ ਬੱਚੇ ਆ ਗਏ ਦੁੱਧ ਤੇ, ਉਹ ਦਿਖਾਇਆ ਕਰੋ ਬਾਈ, ਫਿਰ ਨਾ ਆਮ ਬੰਦਿਆਂ ਨੂੰ ਨਾ ਸੀਮਨ ਲਾਉਣ 'ਚ ਥੋੜੀ ਜਿਹੀ ਆਸਾਨੀ ਰਹਿੰਦੀ ਆ।
ਹਾਂ ਸੋ ਹਾਂਜੀ ਹਾਂਜੀ, ਵਿਖਾਉਣੇ ਆ ਜੀ ਤੁਹਾਨੂੰ, ਉੱਥੇ ਖੜੀ ਹੈ ਜੀ। ਹਾਂ ਹਾਂਜੀ ਹਾਂਜੀ
ਫਿਰ ਅਗਲੇ ਨੂੰ ਨਾ ਪੱਕੀ ਗੱਲ ਜੀ ਪੱਕਾ ਜਾਂ ਨਿਰਣਾ ਜਿਹਾ ਬਣ ਜਾਂਦਾ ਵੀ ਇਹਦੇ ਬੱਚੇ ਨੇ ਜਿਹੜੇ ਦੁੱਧ ਤੇ ਚੱਲਦੇ ਨੇ।
ਹਾਂਜੀ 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 ਹਾਂਜੀ
ਤੇ ਆ ਜਾਓ ਸੱਜਣੋ, ਹੁਣ ਇਹਦਾ ਜਿਹੜਾ ਫਾਦਰ ਆ ਕੈਪਟਨ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਆ ਜਾ, ਲਿਆ ਕੈਮਰਾ ਲੈ।
ਸਾਰੇ ਬਾਰ।
ਜਿਹੜੀ ਝੋਟੀ ਫਾਸਟ ਆਈ ਆ ਨਾ, ਉਹਦਾ ਫਾਦਰ ਵੀ ਨਾਲ ਹੀ ਲੈ ਕੇ ਆਏ ਨੇ ਬਾਈ ਹੋਰੀ ਮੇਲੇ ਤੇ ਆ ਖੜਾ। ਇਹਦੀ ਉਮਰ ਕਿੰਨੀ ਕੁ ਹੋ ਗਈ ਬਾਈ?
ਇਹਦੀ ਉਮਰ ਜੀ ਇਹ ਸਤਾਰਾਂ ਦੇ ਵਿੱਚ ਚੈਂਪੀਅਨ ਬਣਿਆ ਸੀ, ਪੀਡੀਐਫ ਦਾ ਵੀ ਚੈਂਪੀਅਨ ਹੈ, ਪਟਿਆਲੇ ਤੋਂ ਵੀ ਜਿੱਤ ਰਿਹਾ, ਮੁਕਤਸਰ ਸਾਹਿਬ ਤੋਂ ਦੂਸਰੇ ਸਥਾਨ ਤੇ ਆਇਆ ਸੀ।
ਅੱਛਾ ਜੀ, ਠੀਕ ਆ ਗੱਲ,
ਇਹ ਜਿਉਂ ਤਕਰੀਬਨ ਪਾਉਣ ਲੱਗੇ ਜੀ ਮੇਲਿਆਂ ਦੇ ਵਿੱਚ ਤੇ ਹਾਂਜੀ ਵੀ
ਠੀਕ ਆ ਜੀ। ਐ ਮੰਨ ਲਓ ਵੀ ਜਿੱਤ ਕੀ ਮੁੜਿਆ ਘਰੇ ਆ। ਮੇਰਾ ਖਿਆਲ ਆ ਚੌਦਾਂ ਦਾ ਲੱਗਿਆ ਪਿਆ ਟੈਗ ਜਿਹਾ ਇਹਦੇ।
ਇਹ ਦੂਜੇ ਵੱਡੇ ਝੋਟੇ ਦਾ ਜੀ।
ਅੱਛਾ, ਵੱਡੇ ਵਾਲਾ ਲਾਤਾ ਇਹਦੇ।
ਹਾਂਜੀ, ਵੱਡੇ।
ਅੱਛਾ, ਵੱਡਾ ਝੋਟਾ ਵੀ ਆਪਣਾ ਮੇਲੇ ਤੇ ਜਿੱਤਦਾ ਰਿਹਾ।
ਹਾਂਜੀ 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 ਹਾਂਜੀ
ਫਿਰ ਤਾਂ ਐ ਮੰਨ ਲਈਏ ਵੀ ਜੇਤੂ ਆਰ ਪਰਿਵਾਰ ਆ ਸਾਰਾ ਇਹਨਾਂ ਦਾ, ਜਿੱਤਦਾ ਰਿਹਾ ਮੇਲਿਆਂ ਤੇ।
ਹਾਂਜੀ, ਵੈਸੇ ਜੀ ਰੋਡੇ ਲੈਣ ਸਾਡੀ ਵੀ ਤਕਰੀਬਨ ਚੈਂਪੀਅਨ ਹੀ ਬਣਦੀ ਰਹੀ ਹੈ ਬਈ, ਬਹੁਤ ਸੋਹਣਾ ਰਿਕਾਰਡ ਹੈ।
ਹਾਂਜੀ, ਠੀਕ ਆ ਗੱਲ। ਅੱਛਾ ਜੀ, ਦੁੱਧ ਤੇ ਕਿਵੇਂ ਚੱਲੇ ਨੇ ਆਪਣੇ ਜਾਨਵਰ ਫਿਰ?
ਦੁੱਧ ਤੇ ਵੀ ਮੰਨ ਕੇ ਚਲੋ ਚੌਦਾਂ ਤਾਂ ਸਾਡੇ ਸਾਰੇ ਝੋਟੇ ਦੇ ਦੇ ਰਹੇ, ਕੱਢ ਰਹੇ।
ਅੱਛਾ, ਚੌਦਾਂ।
ਹਾਂਜੀ, ਚੌਦਾਂ ਪਲੱਸ।
ਅੱਛਾ, ਇੱਕ ਨਾ ਬਾਈ ਇੰਨੀ ਮਿਹਰਬਾਨੀ ਜ਼ਰੂਰ ਕਰਿਆ ਕਰੋ, ਜਿਵੇਂ ਆਪਣੇ ਕੋਲੇ ਝੋਟਾ ਵੱਡਾ ਹੋ ਗਿਆ ਨਾ, ਇਹਦੀਆਂ ਪੰਜ ਚਾਰ ਝੋਟੀਆਂ ਦੀ ਲੈਬ ਮਿਲਕਿੰਗ ਨਾ ਜ਼ਰੂਰ ਕਰਾਇਆ ਕਰੋ, ਕਿਉਂਕਿ ਜਿਹੜੇ ਮਰਜ਼ੀ ਚੈਨਲ ਤੇ ਕਰਾ ਦਿਓ ਸੱਜਣੋਂ, ਲੈਬ ਮਿਲਕਿੰਗ ਕਰਾਉਂਗੇ ਨਾ ਜਦੋਂ ਆਮ ਫਾਰਮਰ ਉਹਦਾ ਸੀਮਨ ਥੋੜਾ ਜਿਹਾ ਸੌਖਾ ਹੋ ਕੇ ਲਾ ਲੂਗਾ, ਉਹਨੂੰ ਤਸੱਲੀ ਵੀ ਹੋ ਜੂਗੀ ਵੀ ਇਹ ਸਾਹਣ ਦੇ ਬੱਚੇ ਨੇ ਜਿਹੜੇ ਬਕਾਇਦਾ ਉਹ ਦੁੱਧ ਤੇ ਚੱਲਦੇ ਨੇ।
ਆਹ ਝੋਟੀ ਖੜੀ ਹੈ ਜੀ। ਹਾਂਜੀ, ਮੈਂ ਜੀ ਅਸੀਂ ਹਾਂਜੀ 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 ਹਾਂ ਹਾਂਜੀ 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 ਹਾਂਜੀ
ਕਿਉਂਕਿ ਮੈਂ ਉਹ ਝੋਟੇ ਨੂੰ ਚੰਗਾ ਮੰਨਦਾ ਜਿਹੜਾ ਦਸ ਕਿਲੋ ਵਾਲੀ ਮੱਝ ਚੋਂ ਕੱਟੀ ਪਹਿਲਣ ਆ ਕੇ ਗਿਆਰਾਂ ਬਾਰਾਂ ਕਿਲੋ ਦੁੱਧ ਦੇਵੇ, ਹਨਾ।
ਗਿਆਰਾਂ ਬਾਰਾਂ ਸਹੀ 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 ਰਿਕਾਰਡ ਹੈ ਜੀ।
ਜੇ ਇਹਦੇ ਬਰਾਬਰ ਇਹ ਭਿੜ ਗਈ, ਆਪਾਂ ਕੋਈ ਮੰਨਦੇ ਨਹੀਂ ਵੀ ਉਹ ਝੋਟਾ ਬੜਾ ਜ਼ਬਰਦਸਤ ਆ, ਫਿਰ ਉਹਦਾ ਰਿਜ਼ਲਟ ਸੱਜਣੋਂ ਫਿੱਕਾ ਜੀ ਲਾ ਲਓ, ਕੋਈ ਬਾਹਲੀ ਤਸੱਲੀ ਵਾਲੀ ਗੱਲ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ, ਫਿਰ ਫਿਰ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਦੂਜੀ ਕੱਟੀ ਕਿਹੜੀ ਆ ਜਿਹੜੀ ਆਪਣੀ ਪਹਿਲਣ ਦਿਖਾਵਾਂਗੇ?
ਆਵੇ ਜੀ ਆ
ਲੈ ਆਹ ਕੱਟੀ ਪਹਿਲਣ ਕੱਟੀ ਆ, ਏਸੇ ਸਾਨ ਦੀ ਆ।
ਇਹ ਦੋ ਦੰਦ ਆ ਜੀ ਘਰੇ।
ਜੰਮੂ ਹੋ ਦੋ ਦੰਦ ਦਾ।
ਹਾਂਜੀ, ਦੋ ਦੰਦ ਸੀ, ਇੱਥੇ ਚੁਆਈ ਕਰਾਉਣੀ ਸੀ ਇਹਦੀ ਤੇ ਦੋ ਤਿੰਨ ਦਿਨ ਪਹਿਲਾਂ ਚੌਗੀ ਹੋ ਗਈ ਜੀ ਇਹ।
ਅੱਛਾ ਅੱਛਾ, ਦੋ ਦਿਨਾਂ ਪਿੱਛੇ ਅੜ ਗਿਆ ਕੰਮ ਆ।
ਹਾਂਜੀ, ਦੋ ਦਿਨ ਪਹਿਲਾਂ। ਹਾਂਜੀ, ਤੇ ਨਹੀਂ ਮੰਨ ਕੇ ਚਲੋ ਸਾਢੇ ਹਾਂ, ਤੇ ਫਿਰ ਵੀ ਢਾਈਆਂ ਮਹੀਨਿਆਂ ਦੀ ਗੱਭ ਵੀ ਹੈ ਜੀ।
ਦੋ ਕੁ ਦਿਨ ਜੇ ਹੋਰ ਸਾਰ, ਹੋਰ ਜੇ ਦੋ ਕੁ ਦਿਨ ਹੋਰ ਸਾਰ ਲੈਂਦੇ ਨਾ। ਅੱਛਾ, ਢਾਈ ਮਹੀਨਿਆਂ ਦੀ ਗੱਭਣ ਆ।
ਢਾਈ ਮਹੀਨਿਆਂ ਦੀ ਗੱਭ ਹੈ, ਪੰਦਰਾਂ ਕਿਲੋ ਚੌਦਾਂ, ਹਾਂ ਇੱਥੇ ਆ ਕੇ ਵੀ ਚੌਦਾਂ ਕਿਲੋ ਹੈ।
ਅੱਛਾ ਜੀ, ਭਲਾ ਸੱਜਣੋ ਢਾਈ ਮਹੀਨਿਆਂ ਦੀ ਗੱਭਣ ਆ, ਦੋ ਦੰਦ ਤੀ, ਦੋ ਦਿਨ ਪਹਿਲਾਂ ਹੀ ਚਾਰ ਹੋਈ ਆ, ਹਜੇ ਆਪਾਂ ਉਹਨੂੰ ਦੋ ਚ ਹੀ ਮੰਨਾਂਗੇ। ਢਾਈ ਮਹੀਨਿਆਂ ਦੀ ਗੱਭਣ, ਚੌਦਾਂ ਕਿਲੋ ਦੁੱਧ ਹੁਣ ਤਿਆਰੀ ਦਾ ਇੱਥੇ ਤਿਆਰ ਹੈ।
ਇੱਥੇ ਤਿਆਰ ਹੈ ਜੀ ਮੌਕੇ ਤੇ ਇੱਥੇ। ਹਾਂ, ਦੋ ਦਿਨ ਹੋ ਗਏ ਸਾਨੂੰ ਚੋਂਦਿਆਂ ਨੂੰ ਜੀ।
ਲੈ ਇਹਨੂੰ ਮੈਂ ਸੱਜਣੋ ਨਾ ਸਹੀ ਬਰੀਡਿੰਗ ਕਹੂੰਗਾ ਵੀ ਇਹ ਝੋਟੇ ਦੀ ਜਿਹੜੀ ਪ੍ਰੋਜੋਨੀ ਆ ਚੰਗੀ ਆਈ ਆ।
ਜੇ ਕਿਸੇ ਬੰਦੇ ਨੂੰ ਹੈਗੀ ਵੀ ਹੈ ਨਾ ਜੀ, ਇੱਥੇ ਝੋਟੀ ਰੋਕ ਲਾਂਗੇ, ਚੋ ਸਕਦਾ ਦੋ ਦਿਨ।
ਹਾਂਜੀ, ਘਰੇ ਵੀ ਆ ਕੇ ਚੋ ਸਕਦਾ, ਘਰੇ ਵੀ ਘਰੇ ਵੀ ਆਫਰ ਹੈ।
ਹਾਂ, ਘਰੇ ਆ ਕੇ ਘਰੇ ਤਾਂ ਵੱਧ ਦੇਊ ਜੀ। ਹਾਂ, ਘਰੇ ਤਾਂ ਵੱਧ ਦੇਊ ਜੀ।
ਲੈ ਤੇਰਾ ਨੰਬਰ ਬੋਲ ਦੇ ਬਾਈ ਇੱਕ ਵਾਰੀ।
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦੇ।
ਅਠਾਨਵੇਂ ਸੱਤ ਸਤਾਈ ਸੋਲਾਂ ਦੋ ਸੌ ਬੱਤੀ ਜੀ।
ਹਾਂਜੀ, ਲੈ ਆ ਝੋਟੀ ਦਿਖਾ ਦੇ ਬਾਈ ਨੇੜੇ ਤੋਂ, ਐਂ ਦਿਖਾ ਦੇ ਲੇਵਾ ਲੂਵਾ ਇਹਦਾ, ਅੱਗੇ ਤੋਂ ਵੀ ਦਿਖਾ ਦੀ, ਕਿਉਂਕਿ ਹੁਣ ਨਾ ਸੱਜਣੋਂ ਜੇ ਤੁਸੀਂ ਕਹੋਗੇ ਲੇਵਾ, ਹੁਣ ਚੋਈ ਨੂੰ ਟਾਈਮ ਥੋੜਾ ਹੋਇਆ ਇਹਨੂੰ, ਕਿਉਂਕਿ ਹਲੇ ਸਵੇਰ ਦਾ ਸਮਾਂ ਹੀ ਆ।
ਹਾਂ, ਵਿਖਾਓ ਜੀ। ਹਾਂਜੀ ਹਾਂਜੀ
ਤੇ ਸਿੰਗ ਸੁੰਗ ਇਹਦਾ ਵੀ ਚੰਗਾ ਆਇਆ ਹਨਾ।
ਹਾਂਜੀ।
ਲੈ ਬਾਕੀ ਸੱਜਣੋ ਹੁਣ ਜਿਹੜੀ ਦੋ ਨੰਬਰ ਤੇ ਆਈ ਹੈ ਝੋਟੀ, ਉਹਦੇ ਕੋਲ ਵੀ ਲੈ ਕੇ ਜਾਊਂਗਾ, ਉਹਦੇ ਵੀ ਮਾਦਰ ਫਾਦਰ ਬਾਰੇ ਪੁੱਛ ਕੇ ਸਾਰਾ ਕੁਝ ਡਿਕਲੇਅਰ ਕਰ ਦੂੰਗਾ। ਤੇ ਇਦਾਂ ਹੀ ਚੈਨਲ ਨੂੰ ਪਿਆਰ ਬਣਾਈ ਰੱਖਿਓ, ਲਾਇਕ ਸ਼ੇਅਰ ਤੇ ਕਮੈਂਟ ਕਰ ਦਿਆ ਕਰੋ।
ਆਹ ਕੱਟਾ ਜੀ ਕੱਲ ਦੂਸਰੇ ਸਥਾਨ ਤੇ ਆਇਆ ਕੈਪਟਨ ਦਾ ਹੀ।
ਹਾਂਜੀ, ਆਹ ਕੱਟਾ ਲੈ ਕੈਪਟਨ ਦਾ ਤਾਂ ਸਾਰਾ ਆਰ ਪਰਿਵਾਰ ਹੀ ਖੜਾ।
ਹਾਂਜੀ, ਕੈਪਟਨ ਦਾ ਹੀ ਹੈ।
ਇੱਕ ਕੈਪਟਨ ਪੰਜਾਬ ਨੂੰ ਵੀ ਖਾ ਗਿਆ ਲੁੱਟ ਕੇ, ਉਹਦੇ ਮਗਰ ਨਾ ਲੱਗ ਜਾਓ ਕਿਤੇ।
ਹਾਂਜੀ ਹਾਂਜੀ ਹਾਂਜੀ। ਇਹ
ਪੰਜਾਬ ਨੂੰ ਵੀ ਖਾ ਗਿਆ ਇੱਕ ਕੈਪਟਨ ਲੁੱਟ ਕੇ ਸੱਜਣੋ, ਪਰ ਇਹ ਕੈਪਟਨ ਉਹ ਝੋਟੇ ਦਾ ਨਾਮ ਆ, ਇਹ ਦੂਜੇ ਸਥਾਨ ਤੇ ਆਇਆ।
ਹਾਂਜੀ, ਇਹ ਦੂਸਰੇ ਸਥਾਨ ਤੇ ਆਇਆ ਜੀ ਕੱਲ। ਹਾਂਜੀ,
ਲੈ ਇਹ ਝੋਟੇ ਦਾ ਤਾਂ ਨਾ ਸੱਜਣੋ ਜੇ ਮੈਂ ਗੱਲ ਕਰਾਂ, ਸਾਰਾ ਆਰ ਪਰਿਵਾਰ ਹੀ ਚੈਂਪੀਅਨ ਆ। ਬੇਸੋਚ ਹੋ ਕੇ ਇਹਦਾ ਸੀਮਨ ਤੁਸੀਂ ਲਾ ਸਕਦੇ ਹੋ। ਜੇ ਕਿਸੇ ਸੱਜਣ ਨੂੰ ਸ਼ੱਕ ਆ ਵੀ ਦੁੱਧ ਘੱਟ ਕੱਢਦਾ, ਤਾਂ ਬਾਈ ਕਹਿੰਦਾ ਢਾਈ ਮਹੀਨਿਆਂ ਦੀ ਦੋ ਦੰਦ ਚੌਦਾਂ ਕਿਲੋ ਤੇ ਚੱਲਦੀ ਆ, ਤੇ ਬਾਈ ਕੋਲ ਜਾ ਕੇ ਚੋ ਸਕਦੇ ਹੋ। ਹੋਰ ਵੀ ਦੋ ਚਾਰ ਕੱਟੀਆਂ ਵੀ ਆਪਾਂ ਦਿਖਾ ਦਾਂਗੇ।
ਦਿਖਾਵਾਂਗੇ ਜੀ, ਦਿਖਾਵਾਂਗੇ ਯਾਰ। ਕੀ ਮੰਨ ਕੇ ਚਲੋ ਇੱਕ ਚੜਕ ਖੜੀ ਅਸੀਂ ਉਹ ਵੀ ਲਿਆਉਣੀ ਸੀ, ਉਹ ਹੁਣ ਸੂਈ ਹੈ।
ਹਾਂਜੀ, ਅੱਛਾ ਜੀ,
ਨਹੀਂ, ਉਹ ਵੀ ਲਿਆਉਣੀ ਸੀ, ਪਹਿਲਾਂ ਲੇਟ ਹੁੰਦਾ ਤਾਂ ਮੇਲਾ, ਹੁਣ ਸੁੱਖ ਚਾਹੀਦੀ ਪੀਡੀਐਫ ਤੇ।
ਠੀਕ ਆ ਜੀ। ਲੈ ਜੇ ਸੱਜਣ ਦਾ ਰਾਬਤਾ ਕਾਇਮ ਹੋਇਆ ਨਾ, ਦੋ ਚਾਰ ਝੋਟੀ ਆਪਾਂ ਵੀ ਕੈਪਟਨ ਦੀਆਂ ਚਬਾ ਕੇ ਆਵਾਂਗੇ ਲੈਬ।
ਹਾਂਜੀ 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 ਹਾਂਜੀ।
ਬਾਕੀ ਧੰਨਵਾਦ ਬਾਈ ਜੀ ਗੱਲਬਾਤ।
ਬਹੁਤ ਬਹੁਤ।
ਦੂਜੇ ਨੰਬਰ ਤੇ ਨਾ ਆ ਝੋਟੀ ਨੇ ਚੱਕਿਆ ਦੂਜਾ ਨੰਬਰ ਨੀਲੀ ਰਾਵੀ ਚ ਡਰਾਈ ਦੇ ਕੰਪੀਟੀਸ਼ਨ ਚ ਚੱਕਿਆ, ਵੀ ਜਿਹੜੇ ਡਰਾਈ ਚ ਬਿਊਟੀ ਚ ਆਉਂਦੀਆਂ ਬਾਈ ਹਨਾ।
ਬਸ ਬਸ ਬਸ, ਮੜੀ ਗਾਂ ਕਰ, ਗਾਂ ਕਰ, ਓ ਗਾਂ ਕਰ, ਝੋਟੀ ਉਧਰ ਅੜੀ ਖੜੀ ਆ।
ਲੈ ਬਾਈ ਹੋਰਾਂ ਦਾ ਪਿੰਡ ਵੀ ਨਾਮ ਸਾਰਾ ਐਡਰੈਸ ਪੁੱਛ ਲਾਂਗੇ ਸੱਜਣੋ। ਬਈ ਆਏ ਨੂੰ ਕਰਦੇ ਝੋਟੀ ਮਾੜੀ।
ਉਹ ਰੱਸੇ ਜੜੀ ਖੜੀ ਆ ਯਾਰ, ਮੰਨਦਾ ਨਹੀਂ ਕੋਈ।
ਬਾਈ ਦਾ ਪਿੰਡ ਕਿਹੜਾ?
ਪਿੰਡ ਵੀਰੇ ਕੁਟੀ ਆਪਣਾ, ਜ਼ਿਲ੍ਹਾ ਆਪਣਾ ਬਠਿੰਡਾ।
ਉਹ ਲੈ ਬਠਿੰਡੇ ਵਾਲੇ ਲੈ ਗਏ ਓਏ ਸੱਜਣੋ ਨੰਬਰ ਚੱਕ ਕੇ, ਉਧਰੋਂ ਲੈ ਗਏ ਰੋਡਿਆਂ ਵਾਲੇ। ਚੌਥਾ ਨੰਬਰ ਰਹਿ ਗਿਆ ਆਪਣੇ ਪਿੰਡ ਵਾਲੇ ਸੱਜਣ ਦਾ, ਤੇ ਤੀਜੇ ਨੰਬਰ ਵਾਲੇ ਵੀ ਮੇਰਾ ਖਿਆਲ ਆ ਬਾਈ ਤੁਹਾਡੇ ਏਰੀਏ ਦੀ ਹੋਣਗੇ ਉਧਰ ਬਠਿੰਡੇ ਸਾਈਡ ਦੇ ਹਨਾ।
ਹੋ ਸਕਦਾ ਬਾਈ, ਹੋ ਸਕਦਾ।
ਕੀ ਨਾਮ ਆ ਬਾਈ ਦਾ?
ਨਾਮ ਗੁਰਪ੍ਰੀਤ ਬਾਈ ਆਪਣਾ।
ਗੁਰਪ੍ਰੀਤ ਸਿੰਘ। ਬਾਈ ਕਿੰਨੇ ਕੁ ਸਾਲ ਹੋ ਗਏ ਜਾਨਵਰ ਰੱਖਦੇ ਨੂੰ?
ਜਾਨਵਰ ਤਾਂ ਵੀਰੇ ਪਹਿਲਾਂ ਤੋਂ ਦਾਦੇ ਪੜਦਾਦੇ ਤੋਂ ਰੱਖਦੇ ਆ, ਪਰ
ਅੱਛਾ ਵੀ ਮੇਲਿਆਂ ਚ ਰੁਝਾਨ ਕਿੰਨੇ ਕੁ ਸਾਲਾਂ ਦਾ ਬਣਿਆ?
ਦੋ ਸਾਲਾਂ ਦਾ ਹੀ ਪਿਆ ਬਾਈ।
ਅੱਛਾ, ਦੋ ਕੁ ਸਾਲਾਂ ਦਾ। ਪਹਿਲਾਂ ਕਿੰਨੇ ਕੁ ਕੰਪੀਟੀਸ਼ਨਾਂ ਤੇ ਪਾਈ ਇਹ ਝੋਟੀ?
ਇਹ ਵੀਰੇ ਪਹਿਲੇ ਤੇ ਪੀਡੀਐਫ ਉਦੋਂ ਛੇਵੇਂ ਤੇ ਖੜੀ ਸੀ।
ਅੱਛਾ ਜੀ, ਅੱਛਾ ਪਹਿਲੀ ਵਾਰੀ ਪੀਡੀਐਫ ਤੇ ਪਾਈ, ਦੂਜੀ ਵਾਰੀ ਇੱਥੇ ਪਾਈ।
ਹਾਂਜੀ, ਉਦੋਂ ਇਹਨੂੰ ਕੋਈ ਨਾਮ ਸੈੱਟ। ਹਾਂਜੀ ਹਾਂ, ਪਹਿਲੀ ਵਾਰ ਬਾਈ ਨੇ ਪਾਈ ਸੀ, ਢਿੱਲੋਂ ਡੇਅਰੀ ਫਾਰਮ ਵਾਲਿਆਂ ਨੇ ਪਾਈ ਸੀ ਬਾਈ ਪਹਿਲੀ ਵਾਰ।
ਅੱਛਾ ਅੱਛਾ, ਦੂਜੀ ਵਾਰੀ ਆਪਾਂ ਨੇ ਖਰੀਦ। ਅੱਛਾ, ਢਿੱਲੋਂ ਡੇਅਰੀ ਫਾਰਮ ਬਰਨਾਲੇ ਵਾਲਿਆਂ ਨੇ।
ਹਾਂ, ਨਹੀਂ ਨਹੀਂ ਵੀਰੇ, ਆ ਸੀ ਫਿਰੋਜ਼ਪੁਰ ਵਾਲਿਆਂ ਨੇ।
ਅੱਛਾ ਅੱਛਾ, ਫਿਰੋਜ਼ਪੁਰ ਵਾਲਿਆਂ ਨੇ। ਇੱਕ ਮੈਂ ਕਿਹਾ ਚੈਨਲ ਵੀ ਆ ਕਿਤੇ ਉਹ ਸੱਜਣ ਦੀ ਹੋਵੇ।
ਹਾਂਜੀ, ਨਹੀਂ ਨਹੀਂ ਬਾਈ,
ਲੈ ਬਾਈ ਹੋਰਾਂ ਨੇ ਖਰੀਦੀ ਆ ਸੱਜਣੋ, ਖਰੀਦ ਕੇ ਮੇਲੇ ਤੇ ਪਾਈ ਆ। ਪਰ ਜਿਹਦੀ ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਬਾਰੇ ਆਪਾਂ ਨੂੰ ਨਾ ਦੱਸਣ ਦੀ ਲੋੜ ਨਹੀਂ, ਕਿਉਂਕਿ ਜੱਜ ਸਾਹਿਬਾਨਾਂ ਨੇ ਜਿਹਦੇ 'ਚ ਚੰਗੀਆਂ ਕੁਆਲਟੀਆਂ ਨੇ, ਇਹ ਤਾਂ ਦੂਜੇ ਨੰਬਰ ਤੇ ਆਈ ਆ।
ਕਿਉਂਕਿ ਪਹਿਲੇ, ਦੂਜੇ, ਤੀਜੇ, ਚੌਥੇ ਨੰਬਰ ਤੱਕ ਨਾ ਜਿਹੜਾ ਮੁਕਾਬਲਾ ਹੁੰਦਾ ਉਹ ਕੁਛ ਕੁ ਪੁਆਇੰਟਾਂ ਤੇ ਹੁੰਦਾ ਬਾਈ ਹਨਾ, ਮਾੜੇ ਮੋਟੇ ਪੁਆਇੰਟਾਂ ਦੀ ਫੈਸਲਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਚੌਥੇ ਤੱਕ ਦੀਆਂ ਨਾ ਤੁਸੀਂ ਪਹਿਲੇ 'ਚ ਹੀ ਮੰਨ ਸਕਦੇ ਹੋ ਸਾਰੀਆਂ ਨੂੰ, ਕਿਉਂਕਿ ਮਾੜਾ ਮੋਟਾ ਉੱਨੀ ਇੱਕੀ ਦਾ ਫਰਕ ਹੀ ਹੁੰਦਾ ਹਨਾ।
ਹਾਂਜੀ ਹਾਂਜੀ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜੀ ਦੂਜਾ ਸੂਆ ਸੂਆ।
ਅੱਛਾ, ਦੂਜਾ ਸੂਆ ਸੂਗੀ, ਜਵਾਨ ਆ ਪੂਰੀ ਜੇ ਗੱਲ ਕਰੀਏ ਆਪਾਂ।
ਹਾਂਜੀ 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 ਹਾਂਜੀ।
ਦੁੱਧ ਕਿੰਨਾ ਕੁ ਪਾਤਾ ਇਹਨੇ ਪਹਿਲੇ ਸੂਏ ਦਾ?
ਦੁੱਧ ਵੀਰੇ ਨੇ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਪਾਇਆ।
ਅੱਛਾ, ਇਹਦਾ ਫਾਦਰ ਕਿਹੜਾ ਬਾਈ ਪਤਾ ਕੁਛ?
ਕੋਈ ਪਤਾ ਨਹੀਂ ਬਾਈ, ਨਹੀਂ ਪਤਾ ਬਾਈ, ਨਹੀਂ ਪਤਾ ਬਾਈ।
ਅੱਛਾ, ਫਾਦਰ ਦਾ ਨਹੀਂ ਆਪਾਂ ਨੂੰ ਪਤਾ, ਮਾਦਰ ਦਾ ਵੀ ਨਹੀਂ ਕੋਈ ਪਤਾ, ਆਪਾਂ ਨੇ ਖਰੀਦੀ ਹੈ।
ਹਾਂਜੀ ਹਾਂਜੀ।
ਲੈ ਬਾਈ ਤੋਰ ਕੇ ਦਿਖਾ ਦੇ ਇਹਨੂੰ ਥੋੜਾ ਜਿਹਾ, ਇਹਨੂੰ ਜੇ ਤੁਰੂਗੀ।
ਤੋਰ ਦਨੇ
ਲੈ ਸੱਜਣੋ ਨਾ ਜਦੋਂ ਤੁਰੂਗੀ ਉਹ ਜੱਜਮੈਂਟ ਕਰ ਲਿਓ, ਝੋਟੀ ਚੰਗੀ ਆ ਸਾਰੀ, ਉੱਤੋਂ ਬਣਾਵਟ ਪਿੱਠ ਪੁੜੇ ਦੀ, ਕਿਉਂਕਿ ਮੇਲੇ ਜਿਹੜੇ ਜਾਨਵਰ ਆਉਂਦੇ ਨੇ ਯਾਰ ਉਹ ਲਾਜਵਾਬ ਹੀ ਆਉਂਦੇ ਨੇ, ਕਿਸੇ ਪਾਸਿਓਂ ਫਿੱਕਾ ਕਿਸੇ ਪਾਸਿਓਂ ਮਾੜਾ ਜਾਨਵਰ ਨਹੀਂ ਮਿਲੂਗਾ। ਮੇਲੇ ਵਾਲਾ ਜਾਨਵਰ ਤਾਂ ਐਨ ਸੱਜ ਧੱਜ ਕੇ ਐਨ ਬਾਈ ਹੋਰਾਂ ਦਾ ਐ ਮੰਨ ਲਾ ਵੀ ਮੇਰਾ ਖਿਆਲ ਆ ਮਹੀਨੇ ਤੋਂ ਵੱਧ ਦਾ ਜ਼ੋਰ ਲੱਗ ਰਿਹਾ ਹੋਊਗਾ ਇਹ ਝੋਟੀ ਤੇ। ਕੈ ਕੁ ਮਹੀਨੇ ਹੋ ਗਏ ਬਾਈ ਫਿਰ ਤਿਆਰੀ 'ਚ ਲੱਗਿਆ ਨੂੰ?
ਬਾਈ। ਊਂ ਤਾਂ ਤਿਆਰੀ 'ਚ ਹੀ ਹੁੰਦੀ ਆ, ਪਰ ਮਹੀਨਾ ਕੁ ਪਹਿਲਾਂ ਥੋੜਾ ਜਿਹਾ ਜ਼ਿਆਦੇ ਕਰ।
ਅੱਛਾ, ਮਹੀਨਾ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ ਤਾਂ ਨੀਂਦ ਜੀ ਵੀ ਘਟ ਜਾਂਦੀ ਆ ਹਨਾ, ਨੀਂਦ ਹਫ਼ਤਾ ਕੁ ਪਹਿਲਾਂ ਘਟ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਨੀਂਦ ਤਾਂ ਇੱਥੇ ਆ ਕੇ ਵੀ ਘਟ ਜਾਂਦੀ ਹੈ ਜਮਾਂ।
ਹਾਂ, ਇੱਥੇ ਆ ਕੇ ਤਾਂ ਜੇ ਮੈਂ ਇੱਥੇ ਆ ਕੇ ਤਾਂ ਜੇ ਮੈਂ ਗੱਲ ਕਰਾਂ ਨੀਂਦ ਉੱਡੇ ਜਾਂਦੀ ਆ, ਕਰੀਬ
ਚਾਰ ਦਿਨ ਹੋ ਗਏ,
ਹਾਂਜੀ ਹਾਂਜੀ
ਘੰਟਾ ਅੱਧਾ ਘੰਟੇ ਆਉਂਦੀ ਆ।
ਚਾਰ ਚਾਰ ਦਿਨ ਹੋ ਗਏ, ਰਾਤ ਨੂੰ ਜਾ ਦੇ ਦਿਨੇ
ਉਹਨਾਂ ਚਿਰ ਨਾ ਸੱਜਣੋ ਟੈਨਸ਼ਨ ਵੀ ਬਾਲੀ ਰਹਿੰਦੀ ਆ ਜਿੰਨਾ ਚਿਰ ਜਾਨਵਰ ਦਾ ਫੈਸਲਾ ਹੁੰਦਾ ਨਹੀਂ ਕਿਸੇ ਨੰਬਰ ਤੇ ਜਾਨਵਰ ਨਾ ਆਵੇ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਬੰਦੇ ਬਾਈ, ਬੰਦੇ ਉਧਰਲੇ ਪਾਸੇ ਜਾ ਕੇ ਆ ਬਾਈ ਨਾਲ ਗੱਲਬਾਤ ਕਰਦੇ ਆ।
ਤਿੰਨ ਹੀ ਲੈ ਕੇ ਆਏ, ਤਿੰਨੇ ਆਪਣੇ ਨਾਮ ਚ ਆ ਗਏ।
ਬਾਈ ਤੂੰ ਆ ਜਾ, ਕੋਈ ਗੱਲ ਨਹੀਂ, ਬਾਈ ਬੰਦੂਗਾ ਜੀ। ਲੈ ਪੁੱਛੂਗਾ ਸੱਜਣੋ ਬਾਈ ਨੂੰ ਹੋਰ ਵੀ ਕਿੰਨੇ ਜਾਨਵਰ ਲੈ ਕੇ ਆਇਆ।
ਤਿੰਨ ਤਿੰਨ ਲੈ ਕੇ ਆਏ, ਤਿੰਨੇ ਆ ਗਏ ਜੀ ਆਪਣੇ।
ਅੱਛਾ, ਆ ਜਾ ਨੇੜੇ ਨੂੰ ਆ ਜਾ।
ਤਿੰਨੇ ਲੈ ਕੇ ਆਏ, ਤਿੰਨੇ ਆ ਗਈਆਂ ਨਾਮ ਚ ਆਪਣੇ।
ਇੱਕ ਮਿੰਟ, ਵੀ ਤਿੰਨ ਜਾਨਵਰ ਆਪਾਂ ਲੈ ਕੇ ਆਏ, ਕਿਹੜੀ ਕਿਹੜੀ ਕੈਟਾਗਰੀ ਚ ਲੈ ਕੇ ਆਏ ਤਿੰਨ?
ਹਾਂਜੀ, ਇੱਕ ਦੋ ਤਾਂ ਨੀਲੀ ਰਾਵੀ ਚ ਜੀ, ਇੱਕ ਮੋਹਰਾ ਚ ਜੀ।
ਅੱਛਾ ਜੀ, ਅੱਛਾ ਮੋਹਰਾ ਚ ਕਿਹੜੇ ਮੁਕਾਬਲੇ ਚ ਪਾਈ ਦੀ ਆਪਾਂ ਨੇ?
ਹਾਂ, ਮੋਹਰੇ ਤੋਂ ਆਹ ਆਪਣੇ ਉਹ ਸੂਣ ਵਾਲੀ ਝੋਟੀ ਪਾਈ ਸੀ, ਬਿਊਟੀ ਕੰਪੀਟੀਸ਼ਨ।
ਅੱਛਾ, ਡਰਾਈ ਚ ਪਾਈ ਦੀ।
ਇਹ ਤਾਂ ਸੂਣ ਵਾਲੀ ਹੈ ਜੀ।
ਨਹੀਂ, ਡਰਾਈ ਚ ਨਹੀਂ ਜੀ, ਸੂਣ ਵਾਲੀ।
ਹਾਂਜੀ, ਅੱਛਾ ਸੂਣ ਵਾਲੀ ਪਾਈ ਤੀ।
ਹਾਂਜੀ, ਪਹਿਲਣ ਹਜੇ ਦੋ ਦੰਦ ਜੀ।
ਅੱਛਾ, ਪਹਿਲਣਾ ਦੋ ਦੰਦ ਚ ਪਾਈ ਤੀ ਤੇ ਇੱਕ ਪਾਈ ਆ ਮੋਹਰਾ ਚ, ਦੋ ਪਾਈਆਂ ਆਪਾਂ ਨੀਲੀ ਰਾਵੀ ਚ ਬਾਈ ਹੈ।
ਹਾਂਜੀ ਹਾਂਜੀ, ਨੀਲੀ ਰਾਵੀ ਚ, ਹਾਂਜੀ ਹਾਂਜੀ।
ਨੀਲੀ ਰਾਵੀ ਚ ਇਹ ਤੋਂ ਬਿਨਾਂ ਦੂਸਰੀ ਉਹ ਕਿਹੜੇ ਕੰਪੀਟੀਸ਼ਨ ਚ ਪਾਈ ਤੀ?
ਉਹ ਵੀ ਇਹ ਉਹ ਚ ਦੋ ਦੰਦ ਜੀ।
ਅੱਛਾ, ਉਹਨੇ ਵੀ ਨੰਬਰ ਚੱਕਿਆ। ਉਹਨਾਂ ਨੇ ਕਿਹੜਾ ਕਿਹੜਾ ਨੰਬਰ ਚੱਕਿਆ ਫਿਰ?
ਹਾਂਜੀ, ਚੌਥਾ ਚੌਥਾ ਨੰਬਰ ਹੈ ਜੀ ਉਹਨਾਂ ਦਾ।
ਚੌਥਾ ਚੌਥਾ ਨੰਬਰ। ਲੈ ਸੱਜਣੋ ਬਾਈ ਨਾ ਵਧਾਈ ਦਾ ਪਾਤਰ ਹੋ ਗਿਆ, ਤਿੰਨ ਜਾਨਵਰ ਲੈ ਕੇ ਆਇਆ, ਉਹ ਤਿੰਨਾਂ ਜੀ ਮੱਲਾਂ ਮਾਰ ਗਿਆ। ਇਹ ਝੋਟੀ ਦੂਜੇ ਨੰਬਰ ਤੇ, ਦੂਜੀਆਂ ਦੋ ਚੌਥੇ ਚੌਥੇ ਨੰਬਰ ਤੇ ਨੇ। ਕਿਉਂਕਿ ਅੱਛਾ ਪਹਿਲੀ ਵਾਰੀ ਲੈ ਕੇ ਆਏ ਹੋ ਤਾਂ ਜਮੀ ਕਮਾਲ ਹੋ ਗਈ ਓਏ ਸੱਜਣੋ, ਪਹਿਲੀ ਵਾਰੀ ਤਿੰਨ ਨੰਬਰ ਚੱਕਣੇ ਬਾਹਲੀ ਵੱਡੀ ਗੱਲ ਆ, ਬਾਹਲੀ ਵੱਡੀ ਪ੍ਰਾਪਤੀ ਬਾਈ ਆਪਾਂ ਇਹਨੂੰ ਕਹਿ ਸਕਦੇ ਆ ਗੱਲ ਨੂੰ ਹਨਾ।
ਪਹਿਲੀ ਵਾਰ ਹੀ ਲੈ ਕੇ ਆਈ ਅਸੀਂ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਮਾਂ ਰਹੇ ਪ੍ਰਮਾਤਮਾ ਨੇ ਸਾਡੀ ਵਧੀਆ ਸੁਣੀ ਜੀ, ਮਾਲਕ ਨੇ।
ਹੌਸਲਾ ਵੀ ਹੌਸਲਾ ਵੀ ਦੂਣਾ ਆ, ਦੂਣਾ ਹੋ ਜਾਂਦਾ ਹੌਸਲਾ।
ਹੌਸਲਾ ਤਾਂ ਹੈਗਾ ਜੀ।
ਹੁਣ ਮੈਂ ਕਹਿੰਦਾ ਲੈ ਬਾਈ ਨਾ ਹੁਣ ਐ ਸਮਝ ਲਓ ਵੀ ਬਾਈ ਐ ਕਹੂਗਾ ਵੀ ਅਗਲੀ ਵਾਰੀ ਮੈਂ ਦਸ ਜਾਨਵਰ ਘੱਟੋ ਘੱਟ ਮੇਲੇ ਤੇ ਪਾਵਾਂ ਬਾਈ ਹਨਾ।
ਹਾਂ ਹਾਂ ਜੀ, ਲੈ ਕੇ ਆਉਣੇ ਸੀ ਜੀ, ਅਸੀਂ ਲਿਆਏ ਨਹੀਂ ਦੂਜੇ, ਡਰਦੇ ਡਰਦੇ ਲਿਆਏ, ਮੈਂ ਕਿਹਾ ਚਲੋ ਇਹਨਾਂ ਨੂੰ।
ਅੱਛਾ ਅੱਛਾ, ਡਰ ਉਹ ਪਹਿਲੀ ਵਾਰੀ ਬੰਦੇ ਨੂੰ ਡਰ ਜਾ ਹੁੰਦਾ ਹਨਾ, ਕਿਉਂਕਿ ਹੁਣ ਤੁਹਾਨੂੰ ਪਤਾ ਲੱਗ ਜੂਗਾ।
ਹਾਂਜੀ
ਥੋੜੇ ਟੈਕਨੀਕਲ ਪੁਆਇੰਟ ਨੇ ਜਿਹੜੇ ਬੰਦਾ ਨਾ ਮੇਲੇ ਤੇ ਆ ਕੇ ਸਿੱਖ ਜਾਂਦਾ ਹਨਾ।
ਹਾਂ ਹਾਂਜੀ, ਪਤਾ ਲੱਗਦਾ ਪਤਾ ਪਤਾ ਤਾਂ ਜਾਂ ਰਾਹ ਪਏ ਤੇ ਬਾਹ ਪਏ ਤੋਂ ਲੱਗਦਾ ਜੀ।
ਉਹ ਹਾਂ, ਰਾਹ ਪਏ ਤੋਂ ਜਾਂ ਬਾਹ ਪਏ ਤੋਂ, ਉਹ ਆਪਾਂ ਜਿੰਨੀ ਮਰਜ਼ੀ ਜਾਣਕਾਰੀ ਇਕੱਠੀ ਕਰ ਲਈਏ।
ਹੂੰ ਘਰੇ ਤਾਂ ਆਪਾਂ ਉਹ ਕਹਿੰਦੇ ਤਾਂ ਹੁੰਦੇ ਆ, ਆਪਾਂ ਕਹਿੰਦੇ ਆ ਕਿ ਅ, ਆਪਣੀ ਘਰੇ ਘਰੇ ਤਾਂ ਬਹੁਤ ਭੱਜਦੇ ਆ, ਕਹਿੰਦੇ ਕਿ ਜਦੋਂ ਬਰਾਬਰ ਭੱਜੂ ਕਿਸੇ ਦੇ ਫੇਰ ਪਤਾ ਲੱਗਦਾ।
ਹਾਂ ਆਹ ਜਿਵੇਂ ਬਾਈ ਕਹਿੰਦਾ ਹਰੇਕ ਨੂੰ ਘਰੇ ਆਪਦਾ ਜਾਨਵਰ ਚੰਗਾ ਲੱਗਦਾ, ਪਰ ਪਤਾ ਕਹਿੰਦਾ ਉਦੋਂ ਲੱਗਦਾ ਘੋੜੀ ਘੋੜੀਆਂ 'ਚ ਦੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਦਾ।
ਹਾਂ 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 ਹਰੇਕ ਤਾਂ ਹਰੇਕ। ਹਾਂ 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 ਹਾਂ
ਘੋੜੀ ਜਦੋਂ ਘੋੜੀਆਂ 'ਚ ਭਜਾਉਣੇ ਉਦੋਂ ਪਤਾ ਲੱਗਦਾ ਬਾਈ ਆਪਣੀ ਘੋੜੀ।
ਨਾ ਗੱਲ ਇਹ ਘਰੇ ਤਾਂ ਹਰੇਕ ਹੀ ਕਹਿੰਦਾ ਭੱਜਦੀ ਆ ਸਾਡੀ, ਸਾਡੇ ਨਾਲ ਵੱਧ ਭੱਜਦੀ ਆ।
ਹਾਂ, ਘਰੇ ਹਰੇਕ ਹੀ ਕਹਿੰਦਾ।
ਹਾਂ, ਬਹੁਤ ਖੁਸ਼ੀ ਆ ਬਾਈ ਪਰਮਾ, ਬਹੁਤ ਵਧੀਆ ਮੇਲਾ ਜੀ।
ਕਿੰਨੀ ਕੁ ਮਨ ਨੂੰ ਖੁਸ਼ੀ ਹੋਈ ਬਾਈ? ਤੇ ਮੇਲਾ ਕਿਵੇਂ ਹੋਇਆ? ਨਿਰਪੱਖ ਹੋਇਆ ਮੇਲਾ? ਕੋਈ ਪੱਖਪਾਤ ਵਾਲੀ ਗੱਲ ਤਾਂ ਨਹੀਂ ਹੋਈ ਜਿਵੇਂ?
ਨਹੀਂ ਨਹੀਂ ਜੀ, ਪੱਖਪਾਤ ਕੋਈ ਨਹੀਂ ਜੀ, ਬਹੁਤ ਵਧੀਆ ਕਰਵਾਇਆ ਜੀ ਮੇਲਾ, ਜਿੰਨਾ ਵੀ ਕਹਦੇ।
ਅੱਛਾ, ਲੈ ਫਿਰ ਹੁਣ ਸੱਜਣ ਆਪਾਂ ਨੂੰ ਮੇਰਾ ਖਿਆਲ ਪੀਡੀਐਫ ਮੇਲੇ ਦੇ ਵੀ ਦੇਖਣ ਨੂੰ ਮਿਲਣਗੇ।
ਹਾਂ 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 ਜੀ, ਜਾਵਾਂਗੇ ਜ਼ਰੂਰ।
ਉਰੇ ਨਾਲੋਂ ਜੇ ਮੈਂ ਗੱਲ ਕਰਾਂ ਨਾ, ਪੀਡੀਐਫ ਤੇ ਵੱਧ ਪਸ਼ੂ ਪਾਲਕ ਮਿਲਣਗੇ।
ਹਾਂਜੀ
ਉਹ ਕਿਵੇਂ ਮਿਲਣਗੇ? ਉਰੋਂ ਨਾ ਜੋਸ਼ ਭਰੂਗਾ। ਕਈ ਬੰਦੇ ਜਾਨਵਰ ਖਰੀਦ ਕੇ ਪਾਉਣਗੇ ਮੇਲੇ, ਕਈ ਬਾਈ ਅਗਲੇ ਸਾਲ ਨੂੰ ਹੋਰ ਵੀ ਤਿਆਰ ਹੋ ਕੇ ਆਉਣਗੇ ਹਨਾ।
ਹਾਂਜੀ।
ਜਿਹੜਿਆਂ ਦੇ ਜਾਨਵਰ ਰਹਿ ਗਏ, ਮੈਂ ਉਹ ਸੱਜਣਾ ਨੂੰ ਵੀ ਬੇਨਤੀ ਕਰੂੰਗਾ ਵੀ ਹੌਸਲਾ ਨਾ ਛੱਡਿਓ, ਅਗਲੀ ਵਾਰੀ ਬਾਈ ਤੁਸੀਂ ਹੋਰ ਤਿਆਰੀ ਕਰਕੇ ਮੇਲੇ ਤੇ ਪਾਇਓ।
ਆਏ ਤਾਂ ਜੀ ਹੁਣ ਇੱਥੇ ਹਜ਼ਾਰਾਂ ਪਸ਼ੂ ਆਏ ਜੀ, ਹੁਣ ਸਾਰੇ ਤਾਂ ਜਿੱਤ ਕੇ ਨਹੀਂ ਜਾਂਦੇ, ਜਿੱਤਣਗੇ ਤਾਂ ਸੌ ਦੋ ਸੌ।
ਹਾਂ, ਸਾਰੇ ਖਿਡਾਰੀ ਜਿੱਦੇ ਵੀ ਨਹੀਂ ਹੁੰਦੇ।
ਹਾਂ ਹਾਂ ਆਹ ਆਏ ਤਾਂ ਹਾਂ ਆਹ ਜੀ, ਹਾਂ ਉਹੀ ਤਾਂ ਗੱਲ ਹੈ ਜੀ।
ਅਖਾੜੇ 'ਚ ਮੱਲ ਮੇਰਾ ਖਿਆਲ ਆ ਸੌ ਮੱਲ ਆ ਜਾਂਦਾ, ਦੋ ਹੀ ਜਿੱਦੇ ਨੇ ਪਹਿਲੇ ਦੂਜੇ ਦੇ।
ਆਦਾ ਉਹ ਤਾਂ ਦੇਖੋ ਕਿਸਮਤ ਦੇਖੋ ਜੀ, ਜਮਾਓ ਜੀ।
ਆ ਕਿਸਮਤ ਅਜਮਾਓ ਤੇ ਬਾਕੀ ਮਿਹਨਤ ਬਾਈ, ਮੇਨ ਗੱਲ ਮਿਹਨਤ ਹਨਾ, ਹਾਰ ਜਿੱਤ ਚੱਲ ਚੱਲਦੀ ਰਹਿੰਦੀ ਹੈ।
ਹਾਂ ਮਿਹਨਤ ਕਰੋ, ਹਾਂ ਮਿਹਨਤ ਨਾ ਛੱਡੋ, ਮਿਹਨਤ ਨਾ ਛੱਡੋ, ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਇਹਦਾ ਕਰਮਾਂ ਦੀ ਹੈ। ਹਾਂ ਇਹ ਤਾਂ ਹੁਣ ਆਪਾਂ ਜਿਹੜਾ ਅੰਦਰ ਉਹਦਾ ਜਿੱਤ ਕੇ ਆਉਂਦਾ ਹੌਲੀ ਹੌਲੀ ਬੰਦਾ। ਹਾਂ ਨੰਬਰ ਹੈਗਾ ਬਾਹਠ ਤਿੰਨ ਸੌ ਤਰਾਨਵੇਂ ਜੀ, ਸੱਠ ਪੰਜ ਸੌ ਜੀ।
ਨੰਬਰ ਬੋਲ ਦੇ ਬਾਈ ਤੇਰਾ। ਹਾਂਜੀ, ਲੈ ਸੱਜਣੋ, ਬਾਈ ਨੂੰ ਫੋਨ ਲਾ ਕੇ ਤੰਗ ਨਾ ਵਾਲਾ ਕਰਿਓ, WhatsApp ਬਾਈ ਦਾ ਭਰ ਦਿਓ ਸਾਰਾ ਵਧਾਈਆਂ ਦੇ ਦੇ ਕੇ, ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ।
WhatsApp ਵਾਲਾ ਨੰਬਰ ਦੂਜਾ ਜੀ ਚੁਰਾਨਵੇਂ ਇੱਕ ਸੌ ਚੁਰਾਨਵੇਂ ਇੱਕ ਸੌ ਬਹੱਤਰ ਅਠਾਹਠ ਛੇ ਸੌ ਤੇਈ।
ਅੱਛਾ, WhatsApp ਵਾਲਾ ਦੇ ਦਿਓ ਫਿਰ। ਹਾਂਜੀ, ਲੈ ਸੱਜਣੋ, ਇਹਦੇ ਤੇ ਤੁਸੀਂ WhatsApp ਕਰ ਸਕਦੇ ਹੋ ਜਿਹੜਾ ਨੰਬਰ ਬਾਈ ਨੇ ਦਿੱਤਾ, ਕਿਉਂਕਿ ਨਵੇਂ ਪਸ਼ੂ ਪਾਲਕ ਦਾ ਸੱਜਣੋ ਹੌਸਲਾ ਵੱਧਦਾ ਇਹ ਚੀਜ਼ ਨਾਲ। ਜਦੋਂ ਤੁਸੀਂ ਉਹਨੂੰ ਮੋਟੀਵੇਟ ਕਰੋਗੇ ਨਾ, ਹੌਸਲਾ ਵਧੂਗਾ, ਬਾਈ ਅੱਗੇ ਤੋਂ ਹੋਰ ਵੀ ਤਿਆਰੀ ਕਰਕੇ ਆਊਗਾ ਨਾ। ਧੰਨ।